ਅਗਲੀ ਗੱਲ ਮੈਂ ਕਰ ਲਵਾਂ ਹੁਣ ਸਾਰੀਆਂ ਸਰਕਾਰਾਂ ਨਾਲ, ਸੂਬਾ ਸਰਕਾਰ ਵੀ, ਕੇਂਦਰ ਸਰਕਾਰ ਵੀ, ਵੀ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਮਨਾਈ ਹੈ, ਚੰਗੀ ਗੱਲ ਹੈ, ਚੰਗੀ ਗੱਲ ਹੈ। ਪਰ ਉਹਨਾਂ ਦੀ ਸ਼ਹਾਦਤ ਤੋਂ ਸਿੱਖਿਆ ਕੀ ਮਿਲਦੀ ਹੈ? ਸਿੱਖਿਆ ਮਿਲਦੀ ਹੈ ਵੀ ਮਨੁੱਖ ਮਨੁੱਖੀ ਹੱਕਾਂ ਦੀ ਰਾਖੀ, ਹਿਊਮਨ ਰਾਈਟਸ ਜਿਹਨੂੰ ਅੱਜ ਕੱਲ੍ਹ ਕਹਿੰਦੇ ਆ। ਬੜੀਆਂ ਮਨੁੱਖੀ ਅਧਿਕਾਰ ਜਥੇਬੰਦੀਆਂ ਅੱਜ ਕੱਲ੍ਹ ਸੰਸਥਾਵਾਂ ਕੰਮ ਕਰਦੀਆਂ, ਬਹੁਤ ਕੁਛ ਸਤਿਕਾਰ ਕੀਤਾ ਜਾਂਦਾ ਨਾ ਅੱਜ ਕੱਲ੍ਹ ਵੀ ਭਾਈ ਮਨੁੱਖ ਦੇ ਹੱਕਾਂ ਦਾ ਸਤਿਕਾਰ ਕਰਨਾ ਚਾਹੀਦਾ। ਇਹ ਸ਼ਹਾਦਤ ਕਾਹਦੇ ਵਾਸਤੇ ਸੀ? ਮਨੁੱਖੀ ਹੱਕਾਂ ਦੀ ਰਾਖੀ ਵਾਸਤੇ, ਮਨੁੱਖੀ ਵਿਚਾਰਾਂ ਦੀ ਸੁਤੰਤਰਤਾ ਵਾਸਤੇ, ਕੱਟੜਤਾ ਦੇ ਖਿਲਾਫ ਵੀ ਵੱਖਰਤਾ ਨੂੰ ਕਬੂਲ ਕਰੋ, ਦੂਜੇ ਦੇ ਦੂਜੇਪਣ ਨੂੰ ਕਬੂਲ ਕਰੋ, ਡਾਈਵਰਸਿਟੀ ਨੂੰ ਕਬੂਲ ਕਰੋ, ਕਿਉਂਕਿ ਮੇਰਾ ਭਰਾ ਸੱਚ ਹੈ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ, ਆਪੇ ਫਰਕ ਕਰੇ ਵੇਖ ਵਿਕਸੈ, ਸਭ ਰਸ ਦੇਹੀ ਮਹਾ ਹੈ, ਸਭ ਰਸ ਦੇਹੀ ਮਹਾ ਹੈ। ਵੱਖਰਤਾ ਜਿਹਨੂੰ ਕਹਿੰਦੇ ਪੰਜਾਬੀ 'ਚ, ਅੰਗਰੇਜ਼ੀ ਜਿਹਨੂੰ ਡਾਈਵਰਸਿਟੀ ਕਹਿੰਦੇ ਆ। ਦੂਸਰੇ ਦੂਸਰੇ ਨੂੰ ਕਬੂਲ ਕਰੋ। ਪਰ ਇੱਥੇ ਹੁਣ ਸਿੱਖਿਆ ਲੈਣ ਸਿੱਖਿਆਵਾਂ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਵੀ ਅਦਾਲਤ ਨੇ ਮੰਨ ਲਓ ਕਿਸੇ ਨੂੰ ਜੋ ਸਜ਼ਾ ਦਿੱਤੀ, ਕਿਸੇ ਨੂੰ ਵੀ, ਚਾਹੇ ਜੋ ਵੀ ਦੋਸ਼ ਦਾ ਛੋਟਾ ਵੱਡਾ, ਮੈਂ ਉਸ ਪਾਸੇ ਨਹੀਂ ਜਾਂਦਾ, ਸਮਝ ਕੇ ਇਸ ਗੱਲ ਨੂੰ ਵੀ ਅਦਾਲਤ ਨੇ ਸੰਵਿਧਾਨ ਮੁਤਾਬਕ ਸਜ਼ਾ ਦਿੱਤੀ ਹੋਊ ਨਾ, ਜਿਹਨੂੰ ਵੀ ਜੋ ਦਿੱਤੀ, ਇਹਦੋਂ ਧਿਆਨ ਦਿਓ ਮਾੜਾ ਜਿਹਾ, ਇਹਦੀ ਦਿੱਤੀ ਹੋਊ, ਉਹ ਅਦਾਲਤ ਵੱਲੋਂ ਕੋਰਟ ਵੱਲੋਂ ਦਿੱਤੀ ਹੋਈ ਸਜ਼ਾ ਹੋ ਗਈ ਪੂਰੀ, ਪੂਰੀ ਹੋ ਗਈ। ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਕਿਸੇ ਨੂੰ ਕੈਦ ਵਿੱਚ ਰੱਖਣਾ ਕੀ ਹੈ? ਇਹ ਗੈਰ ਸੰਵਿਧਾਨਕ ਤਾਂ ਹੋ ਗਿਆ ਪਹਿਲਾਂ ਤਾਂ, ਚਾਹੇ ਉਹ ਬੰਦੀ ਸਿੰਘ ਹੈ, ਚਾਹੇ ਉਹ ਕੋਈ ਵੀ ਬੰਦੀ ਸਿੰਘਾਂ ਤੋਂ ਬਿਨਾਂ, ਚਾਹੇ ਕੋਈ ਹੋਰ ਵੀ ਕੋਈ ਮਨੁੱਖ ਹੈ, ਕੋਈ ਹੈ ਭਾਵੇਂ ਗੱਲ, ਜਿਹੜਾ ਮਰਜ਼ੀ ਅਪਰਾਧ ਕੀਤਾ ਉਹਨੇ, ਜਦੋਂ ਉਹਨੂੰ ਦਿੱਤੀ ਹੋਈ ਸਜ਼ਾ ਹੀ ਪੂਰੀ ਹੋ ਗਈ, ਨਿਬੜ ਗਈ ਗੱਲ, ਉਹ ਰਿਹਾਈ ਦਾ ਹੱਕਦਾਰ ਹੈ ਨਾ। ਉਹਨੂੰ ਜੇਲ੍ਹ ਦੇ ਵਿੱਚ ਰੱਖਣਾ ਗੈਰ ਸੰਵਿਧਾਨਕ ਹੈ ਨਾ, ਤੇ ਇਕੱਲਾ ਗੈਰ ਸੰਵਿਧਾਨਕ ਨਹੀਂ, ਉਸ ਮਨੁੱਖ ਦੇ ਹੱਕਾਂ ਤੇ ਡਾਕਾ ਕਹੋ, ਡਾਕਾ ਹੈ ਨਾ। ਤੇ ਜੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਸਰਕਾਰਾਂ ਮਨਾਉਂਦੀਆਂ ਤਾਂ ਫਿਰ ਸ਼ਹਾਦਤ ਤੋਂ ਸਿੱਖਿਆ ਵੀ ਲੈਣ ਵੀ ਕਿਸੇ ਮਨੁੱਖ ਦੇ ਹੱਕਾਂ ਤੇ ਡਾਕਾ ਨਾ ਮਾਰਿਆ ਜਾਵੇ ਤੇ ਗੈਰ ਸੰਵਿਧਾਨਕ ਕੰਮ ਨਾ ਕੀਤੇ ਜਾਣ। ਬੰਦ ਰੱਖਣਾ ਬਾਅਦ ਵਿੱਚ ਕਿਸੇ ਨੂੰ, ਇਹ ਗੈਰ ਸੰਵਿਧਾਨਕ ਤੇ ਮਨੁੱਖੀ ਹੱਕਾਂ ਤੇ ਡਾਕਾ ਹੈ। ਇਹ ਡਾਕਾ ਹੈ, ਡਾਕੇ ਇਹ ਡਾਕੇ ਵੀ ਨਾਲ ਨਾਲ ਬੰਦ ਹੋਣੇ ਚਾਹੀਦੇ ਆ, ਇਹ ਡਾਕੇ ਬੰਦ ਹੋਣ ਤਾਂ ਤਾਂ ਫਿਰ ਆਪਾਂ ਕਹਿ ਸਕਦੇ ਵੀ ਹਾਂ ਸੁਹਿਰਦਤਾ ਹੈ, ਸਾਡਾ ਪਿਆਰ ਹੈ ਸਤਪੁਰਸ਼ਾਂ ਦੇ ਨਾਲ, ਤਾਂ ਹੀ ਮੰਨਿਆ ਜਾ ਸਕਦਾ ਹੈ। ਸੋ ਇਹ ਰਿਹਾ ਜੀ ਆਪਾਂ ਥੋੜ੍ਹਾ ਕੁ ਹੁਣ ਦੀਆਂ ਸਰਕਾਰਾਂ ਨਾਲ ਗੱਲ ਕੀਤੀ ਹੈ, ਮਸਲੇ ਤਾਂ ਹੋਰ ਬੜੇ ਨੇ, ਹੁਣ ਸਮਾਂ ਨਹੀਂ। ਨਸ਼ੇ ਲਾ ਲਓ, ਦੇਖੋ ਨਸ਼ੇ ਨਹੀਂ ਕੰਟਰੋਲ ਹੋ ਸਕੇ, ਭਾਵੇਂ ਤੂੰ ਜ਼ਿੰਮੇਵਾਰ ਨਾਲ ਨਾਲ ਮਨੁੱਖ ਵੀ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਪਰ ਨਹੀਂ ਸਪਲਾਈ ਨਹੀਂ ਬੰਦ ਹੁੰਦੀ। ਕਿਉਂ ਨਹੀਂ ਹੋ ਰਹੀ, ਕੁਛ ਨਹੀਂ ਕਹਿ ਸਕਦੇ। ਇਹ ਸੱਚ ਹੈ ਵੀ ਨਸ਼ਾ ਵਿਕ ਰਿਹਾ ਹੈ, ਚਿੱਟਾ ਜੋ ਜੋ ਇਹ ਸੱਚ ਹੈ, ਗੁੰਡਾਗਰਦੀ, ਫਰੋਤੀਆਂ ਵਗੈਰਾ ਇਹ ਵੀ ਸਾਰਾ ਕੁਛ ਹੈ ਜ਼ੋਰਾਂ ਤੇ।
ਇਹ ਵੀ ਹੋਰ ਬੜੇ ਹੈਗੇ ਨੇ ਮਸਲੇ, ਬਾਕੀ ਸਿਆਣੇ ਤੁਸੀਂ ਆਪ ਬਣੋ। ਨਾਲ ਨਾਲ ਇਹ ਵੀ ਬੇਨਤੀ ਹੈ, ਆਪ ਸੰਭਲੋ, ਆਪਣੇ ਬੱਚਿਆਂ ਨੂੰ ਸੰਭਾਲੋ। ਨਾਲ ਨਾਲ ਮਨੁੱਖ ਵੀ ਜ਼ਿੰਮੇਵਾਰ ਹੈ ਨਾ, ਖੁਦ ਵੀ ਖੁਦ ਵੀ ਜ਼ਿੰਮੇਵਾਰ ਹੈ ਆਪਾਂ। ਸੋ ਵਿਆਹ ਸ਼ਾਦੀਆਂ ਦੇ ਵਿੱਚ ਜਿੰਨਾ ਹੋ ਸਕੇ ਘੱਟ ਤੋਂ ਘੱਟ ਪ੍ਰਦੂਸ਼ਣ ਫੈਲਾਓ। ਸਮਝੀ ਗਏ ਤੁਸੀਂ? ਹੁਣ ਅੱਗੇ ਨਹੀਂ ਮੈਂ ਜਾਂਦਾ, ਸਮਾਂ ਨਹੀਂ। ਪ੍ਰਦੂਸ਼ਣ ਹੀ ਹੁੰਦਾ, ਨਾ ਕਰੋ। ਰੁਪਈਆਂ ਨੂੰ ਅੱਗ ਨਾ ਲਾਓ। ਸਹੀ ਢੰਗ ਨਾਲ ਆਪਣੇ ਧੀਆਂ ਪੁੱਤਾਂ ਦੇ ਵਿਆਹ ਸ਼ਾਦੀਆਂ ਕਰੋ।